ਅਮਰੀਕੀ ਵਿਦੇਸ਼ ਵਿਭਾਗ ਨੇ ਨਵੰਬਰ 2025 ਦੇ ਵੀਜ਼ੇ ਦੇ ਲਈ ਇੱਕ ਬੁਲੇਟਿਨ ਜਾਰੀ ਕੀਤਾ ਹੈ, ਜਿਹਦੇ ਵਿੱਚ ਗ੍ਰੀਨ ਕਾਰਡ ਬਿਨੈਕਾਰਾਂ ਦੇ ਲਈ ਕੁਝ ਬਦਲਾਵ ਦਿਖਾਏ ਗਏ ਨੇ, ਜੋ ਕਾਨੂੰਨੀ ਸਥਾਈ ਨਿਵਾਸੀ ਬਣਨ ਦੇ ਲਈ ਆਪਣੀ ਅਰਜ਼ੀ ਦੇ ਨਾਲ ਅੱਗੇ ਵਧਣਾ ਚਾਹੁੰਦੇ ਨੇ। ਵਿਦੇਸ਼ ਵਿਭਾਗ ਦਾ ਵੀਜ਼ਾ ਬੁਲੇਟਿਨ ਸੰਭਾਵੀ ਪ੍ਰਵਾਸੀਆਂ ਅਤੇ ਉਹਨਾਂ ਦੇ ਪਰਿਵਾਰਾਂ ਨੂੰ ਗ੍ਰੀਨ ਕਾਰਡ ਅਰਜ਼ੀ ਪ੍ਰਕਿਰਿਆ ਵਿੱਚ ਸਹਾਇਤਾ ਕਰਨ ਦਾ ਸਰੋਤ ਹੈ। ਬੁਲੇਟਿਨ ਦੇ ਅਪਡੇਟ ਦੇ ਵਿੱਚ ਇਸ ਬਾਰੇ ਮੁੱਖ ਨਿਰਦੇਸ਼ ਦਿੱਤੇ ਗਏ ਨੇ ਕਿ ਉਮੀਦਵਾਰ ਕਾਨੂੰਨੀ ਸਥਾਈ ਨਿਵਾਸ ਪ੍ਰਾਪਤ ਕਰਨ ਦੇ ਲਈ ਕਦੋਂ ਮਹੱਤਵਪੂਰਨ ਕਾਰਵਾਈਆਂ ਕਰ ਸਕਦੇ ਨੇ। ਅਮਰੀਕੀ ਇਮੀਗ੍ਰੇਸ਼ਨ ਪ੍ਰਣਾਲੀ ਦੀ ਪਾਲਣਾ ਕਰਨ ਵਾਲੇ ਲੱਖਾਂ ਲੋਕਾਂ ਨੂੰ ਮਹੀਨਿਆਂ ਜਾਂ ਫਿਰ ਸਾਲਾਂ ਤੱਕ ਇੰਤਜ਼ਾਰ ਵੀ ਕਰਨਾ ਪੈ ਸਕਦਾ ਹੈ। ਇਹ ਇਸ ਗੱਲ ਉੱਤੇ ਨਿਰਭਰ ਕਰਦਾ ਹੈ ਕਿ ਉਹਨਾਂ ਦੀ ਵੀਜ਼ਾ ਸਮਾਂ ਸੀਮਾ ਕਿੰਨੀ ਜਲਦੀ ਪੂਰੀ ਹੁੰਦੀ ਹੈ। ਇਹ ਅਪਡੇਟ ਉਹਨਾਂ ਨੂੰ ਸੁਝਾਅ ਦਿੰਦਾ ਹੈ ਤੇ ਉਹ ਆਪਣੀ ਇਮੀਗ੍ਰੇਸ਼ਨ ਸਥਿਤੀ ਕਦੋਂ ਬਦਲ ਸਕਦੇ ਨੇ। ਆਮ ਤੌਰ ਉੱਤੇ ਉਸ ਤਰਜੀਹ ਮਿਤੀ ਦੇ ਅਨੁਸਾਰ ਜਦੋਂ ਕਿਸੇ ਪਰਿਵਾਰਕ ਮੈਂਬਰ ਜਾਂ ਮਾਲਕ ਨੇ ਸਪਾਂਸਰਸ਼ਿਪ ਪਟੀਸ਼ਨ ਜਮ੍ਹਾਂ ਕਰਵਾਈ ਹੁੰਦੀ ਹੈ। ਬੁਲੇਟਿਨ ਦੇ ਵਿੱਚ ਦੋ ਚਾਰਟ ਨੇ, ਫਾਈਲਿੰਗ ਦੇ ਲਈ ਤਰੀਕਾਂ ਅਤੇ ਅੰਤਿਮ ਕਾਰਵਾਈ ਮਿਤੀ। ਜੇਕਰ ਉਮੀਦਵਾਰਾਂ ਦੀ ਤਰਜੀਹ ਮਿਤੀ DOF ਤੋਂ ਪਹਿਲਾਂ ਦੀ ਹੈ, ਤਾਂ ਉਹ ਸਥਿਤੀ ਦੇ ਵਿੱਚ ਤਬਦੀਲੀ ਦੇ ਲਈ ਇੱਕ ਫਾਰਮ I-485 ਦਾਇਰ ਕਰ ਸਕਦਾ ਹੈ। ਜੇਕਰ FAD ਅਤੇ ਵੀਜ਼ਾ ਨੰਬਰ ਪ੍ਰਦਾਨ ਕੀਤੇ ਜਾਣ ਤੋਂ